ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਵਿਖੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਪਿੰਡ ਦੇ ਇੱਕ ਸਬਜ਼ੀ ਵੇਚਣ ਵਾਲੇ ਦੁਕਾਨਦਾਰ ਨੇ ਦੂਸਰੇ ਪਿੰਡ ਤੋਂ ਆਏ ਜਗਾੜੂ ਰੇਹੜੇ ਤੇ ਸਸਤੀ ਸਬਜ਼ੀ ਵੇਚਣ ਦਾ ਵਿਰੋਧ ਜਤਾਉਣਾ ਸ਼ੁਰੂ ਕਰ ਦਿੱਤਾ। ਜ਼ਿਕਰਯੋਗ ਹੈ ਕਿ ਉਕਤ ਦੁਕਾਨਦਾਰ ਤੇ ਸਾਬਕਾ ਸਰਪੰਚ ਵੱਲੋਂ ਪਿੰਡ ਵਿੱਚ ਪੰਜ ਵਿਅਕਤੀਆਂ ਨੂੰ ਸਬਜ਼ੀ ਵੇਚਣ ਤੋਂ ਰੋਕ ਦਿੱਤਾ ਗਿਆ ਤੇ ਵਾਪਸ ਭੇਜ ਦਿੱਤਾ। ਇਸ ਦੌਰਾਨ ਇਹ ਸਾਰਾ ਮਾਮਲਾ ਜਦੋਂ ਸਾਬਕਾ ਸਰਪੰਚ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਨੇ ਸਬਜ਼ੀ ਵੇਚਣ ਵਾਲੇ ਵਿਅਕਤੀ ਦੇ ਕੰਡੇ ਤੇ ਬੱਟੇ ਚੈੱਕ ਕੀਤੇ ਤੇ ਇਸ ਦੌਰਾਨ 1 ਕਿਲੋ ਮਗਰ 200 ਗ੍ਰਾਮ ਤੇ 25 ਗ੍ਰਾਮ ਵਜ਼ਨ ਘੱਟ ਨਿਕਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜੂ, ਮੋਹਿਤ ਅਤੇ ਰਾਹੁਲ ਨੇ ਦੱਸਿਆ ਕਿ ਉਹ ਹੁਸ਼ਿਆਰਪੁਰ ਤੋਂ ਜਗਾੜੂ ਰੇਹੜੇ ਲੈ ਕੇ ਅਲੱਗ-ਅਲੱਗ ਪਿੰਡਾਂ ਵਿੱਚ ਜਾ ਕੇ ਸਬਜ਼ੀ ਵੇਚਦੇ ਨੇ, ਪਰ ਪਿੰਡ ਨਸੀਰਾਬਾਦ ਵਿਖੇ ਹੋਰ ਸਬਜ਼ੀ ਵੇਚਣ ਵਾਲੇ ਦੁਕਾਨਦਾਰ ਨੇ ਉਹਨਾਂ ਨੂੰ ਪਿੰਡ ਵਿੱਚ ਸਬਜ਼ੀ ਵੇਚਣ ਤੋਂ ਮਨਾ ਕਰ ਦਿੱਤਾ ਤੇ ਘੱਟ ਅਤੇ ਸਸਤੀ ਸਬਜ਼ੀ ਵੇਚਣ ਦੇ ਦੋਸ਼ ਲਗਾਏ।
ਹਾਂਜੀ, ਕੀ ਨਾਂ ਜੀ?
ਰਾਜੂ।
ਰਾਜੂ, ਕੀ ਕੰਮ ਕਰਦੇ ਹੋ ਤੁਸੀਂ?
ਸਬਜ਼ੀ ਦਾ ਹੀ ਕੰਮ ਹੈ ਜੀ।
ਤੇ ਕੀ ਕਾਰਨ ਆ ਤੁਹਾਡੀਆਂ ਚਾਰ ਪੰਜ ਜਿਹੜਾ ਇੱਥੇ ਰੇਹੜੀਆਂ ਤੁਹਾਡੀਆਂ ਰੋਕੀਆਂ ਆ, ਕੀ ਕਾਰਨ ਆ?
ਰੇੜੀਆਂ ਇਹ ਕਹਿੰਦੇ ਹੈ ਸਬਜ਼ੀ ਵਾਲੇ ਦੁਕਾਨ ਵਾਲੇ ਕਿ ਤੁਸੀਂ ਵੇਚਦੇ ਸਸਤਾ ਸਸਤਾ ਤੇ ਕਹਿੰਦੇ ਘੱਟ ਵੀ ਜੋਖਦੇ ਆ ਤੁਸੀਂ।
ਅੱਛਾ ਜੀ। ਅੱਛਾ।
ਠੀਕ ਹੈ, ਤੇ ਅਸੀਂ ਇਹ ਕਹਿੰਦੇ ਆ ਕਿ ਸਾਡੀ ਤਕੜੀ ਤੇ ਹੁਣ ਜੋਖ ਲਓ ਤੇ ਫਿਰ ਬਾਅਦ ਚ ਆਪਣੇ ਕੰਪਿਊਟਰ ਕੰਡੇ ਤੇ ਰੱਖੇ, ਤੁਹਾਨੂੰ ਇਸੇ ਇਹ ਜਿਹੜਾ ਵਹਿਮ ਹੈ ਇੱਥੇ ਨਿਕਲ ਜਾਣਾ।
ਠੀਕ ਹੈ।
ਠੀਕ ਹੈ ਜੀ, ਸਾਡੀ ਇਹੀ ਕਹਿਣਾ ਹੈ ਭਾਈ, ਸਾਨੂੰ ਪਿੰਡ ਦੇ ਵਿੱਚ ਜਾਣ ਦਿਓ।
ਠੀਕ ਹੈ, ਤੇ ਕਿੱਥੋਂ ਤੁਸੀਂ ਵੇਚਣ ਆਉਂਦੇ ਸਬਜ਼ੀ?
ਹਾਂਜੀ, ਅਸੀਂ ਆਉਂਦੇ ਤੋਂ ਵੱਡੇ ਹਰਿਆਣਾ ਹੁਸ਼ਿਆਰਪੁਰ ਏਰੀਏ ਤੋਂ।
ਠੀਕ, ਤੇ ਤੁਹਾਨੂੰ ਹੋਰ ਵੀ ਕਿਸੇ ਪਿੰਡ ਵਾਲਿਆਂ ਨੇ ਰੋਕਿਆ?
ਕਿਸੇ ਨੇ ਨਹੀਂ ਜੀ,
ਤੇ ਕਿਸੇ ਨੇ ਤੁਹਾਨੂੰ ਕੋਈ ਲਾਂਭਾ ਦਿੱਤਾ ਵੀ ਸਾਡੀ ਚੀਜ਼ ਘੱਟ ਨਿਕਲੀ ਆ?
ਕਿਸੇ ਨੇ ਅੱਜ ਤੱਕ ਘੱਟੋ ਘੱਟ 15 ਸਾਲ ਹੋ ਗਏ ਆ, ਅੱਜ ਤੱਕ ਕਿਸੇ ਨੇ ਨਹੀਂ ਕਿਹਾ ਹੈ।
ਜੀ।
ਹਾਂਜੀ,
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਸਾਨੂੰ ਕੰਮ ਜਿਹੜੇ ਆਪਣੀ ਮਿਹਨਤ ਕਰਦੇ ਉਹਨੂੰ ਕਰਨ ਦਿਓ ਸਾਨੂੰ ਬਸ।
ਉਹ ਸੌਦਾ ਮੱਦਾ ਉੱਦਾਂ ਕਰਕੇ ਸੌਦਾ ਮੱਦਾ ਵੇਚ ਜਾਂਦੇ ਪਿੰਡਾਂ 'ਚ।
ਅੱਛਾ,
ਹਾਂਜੀ,
ਕੀ ਕਾਰਨ ਕਿ ਕਾਹਤੇ ਕੀ ਕਹਿੰਦੇ ਆ, ਕੌਣ ਕਹਿ ਰਿਹਾ ਤੁਹਾਨੂੰ ਇਹ ਗੱਲ?
ਉਹ ਪਿੰਡ ਵਾਲੇ ਕਹਿ ਰਹੇ ਇਹ ਕਹਿ ਰਹੇ ਦੁਕਾਨ ਵਾਲੇ ਸਭ ਜੀ।
ਪਿੰਡ ਦਾ ਉਹ ਕੀ ਕੰਮ ਕਰਦੇ ਆ?
ਸਬਜ਼ੀ ਵੇਚਦੇ ਉਹ।
ਉਹਨਾਂ ਦੀ ਵੀ ਦੁਕਾਨ ਆ ਸਬਜ਼ੀ ਦੀ?
ਹਾਂਜੀ, ਦੁਕਾਨ ਦੁਕਾਨ
ਅੱਛਾ, ਤੇ ਇਸ ਕਰਕੇ ਕਹਿ ਰਹੇ ਵੀ ਤੁਸੀਂ ਸਬਜ਼ੀ ਸਸਤੀ ਦਿੰਦੇ ਕਰਕੇ।
ਹਾਂ, ਸਸਤੀ ਵੇਚ ਦਿੰਦੇ ਪਿੰਡ 'ਚ।
ਅੱਛਾ, ਤੇ ਕੀ ਮੰਗ ਕਰਦੇ ਹੋ ਤੁਸੀਂ?
ਸਸਤੀ ਨਹੀਂ ਵੇਚਣੀ ਆ ਹੁਣ।
ਸਬਜ਼ੀ ਤੁਸੀਂ ਹੋਰ ਮੰਨ ਲਓ ਕੋਈ ਕੰਮ ਨਹੀਂ ਕਰਦੇ, ਇਕੱਲਾ ਸਬਜ਼ੀ ਦਾ ਹੀ ਕੰਮ ਆ।
ਹਾਂ, ਇਕੱਲਾ ਸਬਜ਼ੀ ਦਾ ਕੰਮ ਹੈ।
ਤੇ ਪਿੰਡ ਤੁਸੀਂ ਹੁਣ ਵੇਚਣ ਜਾਓਗੇ?
ਹਾਂਜੀ।
ਉਧਰ ਪਿੰਡ ਵਿੱਚ ਸਬਜ਼ੀ ਵੇਚਣ ਵਾਲੇ ਦੁਕਾਨਦਾਰ ਮਲਕੀਤ ਸਿੰਘ ਨੇ ਦੱਸਿਆ ਕਿ ਇਹ ਸਬਜ਼ੀ ਵੇਚਣ ਵਾਲੇ ਘੱਟ ਭਾਅ ਤੇ ਸਬਜ਼ੀ ਵੇਚਦੇ ਨੇ ਤੇ ਘੱਟ ਤੋਲਦੇ ਹਨ। ਉਸਨੇ ਦੱਸਿਆ ਕਿ ਇਸ ਨੂੰ ਲੈ ਕੇ ਕੁਝ ਹੋਰ ਪਿੰਡਾਂ ਦੇ ਲੋਕਾਂ ਨੇ ਵੀ ਉਸ ਨਾਲ ਗੱਲ ਕੀਤੀ ਸੀ ਕਿ ਇਹ ਸਬਜ਼ੀ ਘੱਟ ਤੋਲਦੇ ਹਨ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮਲਕੀਤ ਸਿੰਘ।
ਮਲਕੀਤ ਸਿੰਘ ਜੀ, ਕੀ ਮਾਮਲਾ ਆ, ਤੁਸੀਂ ਕਿਉਂ ਰੋਕਿਆ ਆ ਇਹਨਾਂ ਨੂੰ, ਸਬਜ਼ੀ ਵੇਚਣ ਵਾਲਿਆਂ ਨੂੰ?
ਭਾਜੀ ਦੇਖੋ ਜੀ, ਮਾਰਕੀਟ ਦੇ ਹਿਸਾਬ ਨਾਲ ਚੱਲਣਾ ਪੈਂਦਾ ਆ।
ਜੀ।
ਠੀਕ ਹੈ ਜੀ, ਜੋ ਬਾਜ਼ਾਰ ਚੱਲਦਾ ਉਸ ਹਿਸਾਬ ਨਾਲ ਚੱਲਣਾ ਪੈਂਦਾ।
ਜੀ।
ਇਹ ਮਾਰਦੇ ਹੋਕਾ 5 ਕਿਲੋ ਪਿਆਜ਼ਾਂ ਦਾ ਨਿਕਲਦਾ 4 4.5 ਕਿਲੋ ਪਿਆਜ਼ ਨਿਕਲਦਾ ਪਿਆ ਆ।
ਤੇ ਤੁਹਾਨੂੰ ਕਿੱਦਾਂ ਕਹੇ ਵੀ ਇਹਨਾਂ ਦਾ 4 ਕਿਲੋ ਨਿਕਲਦਾ ਆ?
ਅਸੀਂ ਗਵਾਹ ਦੇਣ ਦੇ ਕੋਲ ਖੜਾ ਕਰ ਦਿੰਦੇ ਆ ਜੀ।
ਤੇ ਕੀ ਕਾਰਨ ਆ, ਤੁਸੀਂ ਕਿ ਇਸੇ ਕਰਕੇ ਰੋਕਿਆ ਆ ਵੀ ਇਹਨਾਂ ਦੀ ਸਬਜ਼ੀ?
ਹਾਂ, ਅਸੀਂ ਇਹ ਕਰਕੇ ਰੋਕਿਆ ਆ ਜੀ।
ਤੇ ਇਹ ਕਹਿ ਰਹੇ ਆ ਅਸੀਂ ਕੰਪਿਊਟਰ ਕੰਡੇ ਨਾਲ ਜੋਖੀ ਦਾ ਆ, ਤੇ ਇਹਨਾਂ ਕੋਲ ਕੰਪਿਊਟਰ ਕੰਡੇ ਵੀ ਆ।
ਇਹਨਾਂ ਕੋਲ ਕੰਡੇ ਦੀ ਕੋਈ ਪਾਸ ਕੰਡੇ ਦੀ ਕੋਈ ਪਾਸਿੰਗ ਨਹੀਂ ਹੈਗੀ ਇਹਨਾਂ ਕਿਸੇ ਕੋਲ ਵੀ।
ਜੀ।
ਠੀਕ ਹੈ ਜੀ, ਕੋਈ ਪਾਸਿੰਗ ਕੱਢ ਕੇ ਦਿਖਾ ਦੇਵੇ, ਪਿੰਡ ਜਿੱਦਾਂ ਮਰਜ਼ੀ ਵੜਨ। ਕਿਸੇ ਬੰਦੇ ਕੋਲ ਕੰਪਿਊਟਰ ਪਾਸਿੰਗ ਕੋਈ ਨਹੀਂ ਹੈਗੀ।
ਅੱਛਾ ਜੀ।
ਅਸੀਂ ਸਾਲ ਦੀ ਸਾਲ ਪਾਸਿੰਗ ਕਰਾਉਂਦੇ, 700-800 ਰੁਪਇਆ ਦੇਈਦਾ ਹਰੇਕ ਸਾਲ।
ਠੀਕ।
ਠੀਕ ਹੈ ਜੀ, ਬਗੈਰ ਕਾਗਜ਼ਾਂ ਤੋਂ ਗੱਡੀਆਂ ਚੱਲਦੀਆਂ ਇਹਨਾਂ ਦੀਆਂ, ਬਗੈਰ ਕਾਗਜ਼ਾਂ ਤੋਂ ਸੌਦਾ ਘੱਟ ਰੇਟ ਤੇ ਵੇਚ ਕੇ ਚੱਲ ਜਾਂਦੇ ਆ, ਸਾਡੀ ਦੁਕਾਨਾਂ ਫੇਲ ਹੋ ਜਾਣੀਆਂ।
ਤੇ ਤੁਹਾਡੇ ਕੋਲ ਕੀ ਅਥਾਰਟੀ ਆ ਜਿਹੜੀ ਤੁਸੀਂ ਇਹਨਾਂ ਦੇ ਕਾਗਜ਼ ਪੱਤਰ ਮੰਗ ਰਹੇ ਹੋ ਜਾਂ ਹੈ ਨਹੀਂਗੇ? ਇਹ ਕੰਮ ਪੁਲਿਸ ਦਾ ਆ।
ਭਾਜੀ, ਪਾਸਿੰਗ ਦਾ ਮੰਗਦੇ ਪਏ ਆ ਸਾਰੇ, ਪਾਸਿੰਗ ਦਾ ਸਾਰੇ ਪਾਸੇ ਹੁੰਦੀ ਭਾਈ, ਪੁਲਿਸ ਦਾ ਕੰਮ ਹੈਗਾ ਪਾਸਿੰਗ, ਬਗੈਰ ਮਤਲਬ ਤੋਂ ਸੌਦਾ ਵੇਚਦੇ ਪਏ ਆ, ਇਹ ਘੱਟ ਰੇਟ ਤੇ ਸੌਦਾ ਦੇ ਕੇ ਜਾਂਦੇ ਪਏ ਆ।
ਇਹ ਕੰਮ ਪੁਲਿਸ ਦਾ ਆ, ਤੁਸੀਂ ਕਿਉਂ ਰੋਕ ਰਹੇ ਹੋ? ਤੇ ਤੁਹਾਡੇ ਕੋਲੋਂ ਤੁਹਾਡਾ ਕੀ ਕੀ ਹੱਕ ਬਣਦਾ ਉਹਨਾਂ ਨੂੰ ਰੋਕਣ ਦਾ? ਤੁਸੀਂ ਘੱਟ ਵੇਚ ਲਓ।
ਭਾਜੀ, ਹੱਕ ਆ ਸਾਡਾ ਹੱਕ ਨਹੀਂ ਬਣਦਾ ਹੈਗਾ, ਅਸੀਂ ਇਹ ਕਹਿੰਦੇ, ਸਲਾਹ ਦਿੰਦੇ ਪਏ ਘੱਟ ਰੇਟ ਸੌਦਾ ਨਾ ਵੇਚ ਕੇ ਜਾਓ।
ਉਹਨਾਂ ਨੂੰ ਉਹਨਾਂ ਨੂੰ ਪੁੱਗਦਾ ਆ, ਉਹ ਵੇਚਦੇ ਆ ਤੁਹਾਨੂੰ।
ਪੁੱਗਦੇ ਤਾਂ ਭਾਜੀ ਮੰਨਦੇ ਆ, ਫਿਰ ਕੋਈ ਜੋਖ ਦੇ 4 ਕਿਲੋ ਮਾਲ ਨਿਕਲਦਾ ਪਿਆ ਉਹਨਾਂ ਦਾ।
ਉਹ ਕਹਿੰਦੇ ਸਾਡੇ ਅਸੀਂ ਖੁਦ ਰੋਜ਼ ਜੋਖ ਕੇ ਉਹ ਚੈੱਕ ਕਰਦੇ ਆ।
ਅਸੀਂ ਗਵਾਹ ਪੇਸ਼ ਕਰ ਦਿੰਦੇ ਆ ਹੁਣੇ। ਮੈਂ ਕਿਹਾ ਹੁਣੇ ਹੁਣੇ ਖੜਾ ਕਰ ਦਿੰਦੇ ਬੰਦਾ, ਇਹਦੇ ਕੋਲ ਖੜੇ ਰਹੋ ਇੱਥੇ।
ਇੱਥੇ ਖੜੇ ਆ, ਸੱਦੋ ਤੁਸੀਂ ਕਿਹਨੂੰ ਕਰ ਸੱਦਣਾ?
ਹਾਂ, ਹੁਣੇ ਸੱਦ ਲੈਂਦੇ, ਹੁਣੇ ਸੱਦ ਲੈਂਦੇ ਜੀ।
ਠੀਕ ਆ, ਤੇ ਹੁਣ ਤੁਸੀਂ ਇਹਨਾਂ ਨੂੰ ਪਿੰਡ ਵੜਨ ਦਵੋਗੇ?
ਭਾਜੀ, ਮੈਂ ਤਾਂ ਮਨਾ ਨਹੀਂ ਪਿੰਡ ਤੋਂ ਮਨਾ ਕੀਤਾ ਹੈਗਾ।
ਤੁਸੀਂ ਕਹਿੰਦੇ ਇੱਥੇ ਰੋਕਿਆ ਤੇ ਉਹ ਕਹਿੰਦੇ ਅੱਧਾ ਘੰਟਾ ਹੋ ਗਿਆ ਸਾਨੂੰ ਰੋਕਿਆ ਆ ਤੁਸੀਂ ਪਿੰਡ।
ਮੈਂ ਤਾਂ ਮਨਾ ਕੋਈ ਨਹੀਂ ਮਨਾ ਕੀਤਾ ਕੋਈ ਵੀ।
ਹੁਣ ਤੁਸੀਂ ਪਿੰਡ ਵੜਨ ਦਵੋਗੇ ਇਹਨਾਂ ਨੂੰ ਸਬਜ਼ੀ ਵੇਚਣ ਲਈ? ਹੈਲੋ ਮਲਕੀਤ ਸਿੰਘ ਜੀ।
ਹਾਂਜੀ ਹਾਂਜੀ, ਬੜੋ ਸਬਜ਼ੀ ਫਿਰ ਨਾ ਥੋੜਾ ਕਰਦੇ ਸਬਜ਼ੀ ਵੇਚਣ ਨੂੰ।
ਉਨ੍ਹਾਂ ਨਾਲ ਹੀ ਦੋਸ਼ ਲਗਾਇਆ ਕਿ ਇਨ੍ਹਾਂ ਜਗਾੜੂ ਰੇਹੜੇ ਵਾਲਿਆਂ ਨੇ ਆਪਣੇ ਬੱਟੇ ਵੀ ਪਾਸ ਨਹੀਂ ਕਰਵਾਏ ਤੇ ਤੋਲੇ ਜਾਣ ਤੇ ਵਜਨ ਵੀ ਘੱਟ ਨਿਕਲਦਾ ਹੈ, ਜਿਸ ਤੋਂ ਬਾਅਦ ਉਨ੍ਹਾਂ ਇਸ ਦੀ ਸੂਚਨਾ ਸਾਬਕਾ ਸਰਪੰਚ ਅਵਤਾਰ ਸਿੰਘ ਸੈਣੀ ਨੂੰ ਦਿੱਤੀ, ਜਿਨ੍ਹਾਂ ਨੇ ਮੌਕੇ ਤੇ ਆ ਕੇ ਸਬਜ਼ੀ ਵੇਚਣ ਵਾਲੇ ਜਗਾੜੂ ਰੇਹੜਿਆਂ ਵਾਲਿਆਂ ਨੂੰ ਪਿੰਡ ਵਿੱਚੋਂ ਸਬਜ਼ੀ ਵੇਚਣ ਤੋਂ ਰੋਕ ਦਿੱਤਾ, ਜਦਕਿ ਇੱਕ ਸਬਜ਼ੀ ਵੇਚਣ ਵਾਲੇ ਕੋਲ ਕੰਪਿਊਟਰ ਕੰਡਾ ਸੀ, ਜਿਸ ਨੂੰ ਸਬਜ਼ੀ ਵੇਚਣ ਦੀ ਇਜਾਜ਼ਤ ਦੇ ਦਿੱਤੀ ਗਈ।
ਹਾਂਜੀ ਸਰ, ਅੱਜ ਸਬਜ਼ੀ ਵਾਲੇ ਇੱਥੇ ਰੋਕੇ ਗਏ ਸੀਗੇ, ਤਾਂ ਕੀ ਕਰਨਾ, ਕਿਉਂ ਰੋਕੇ ਗਏ ਆ ਜੀ?
ਹਾਂਜੀ ਹਾਂ,
ਜਸ਼ਨ ਓਏ।
ਇਹ ਮੈਨੂੰ ਫੋਨ ਆਇਆ ਸੀ ਕਿਸੇ ਦਾ ਵੀ ਇੱਥੇ ਘੱਟ ਤੋਲਦੇ ਆ ਸਬਜ਼ੀ, ਤੇ ਹੁਣ ਮੈਂ ਆ ਕੇ ਇਹਨਾਂ ਦੇ ਇੱਥੇ ਬੱਟੇ ਚੈੱਕ ਕੀਤੇ ਆ ਇਲੈਕਟ੍ਰੋਨਿਕ ਕੰਡੇ ਤੇ, ਕਿਸੇ ਦਾ 20 ਗ੍ਰਾਮ ਘੱਟ ਆ, ਕਿਸੇ ਦਾ 50 ਗ੍ਰਾਮ ਘੱਟ ਆ, ਤੇ ਤਿੰਨਾਂ ਬੰਦਿਆਂ ਦੇ ਚੈੱਕ ਕੀਤੇ, ਤਿੰਨਾਂ ਦੇ ਘੱਟ ਨਿਕਲੇ ਆ।
ਜੀ। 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 ਠੀਕ ਹੈ।
ਇਹ ਸਾਰੇ ਮੈਂ ਪਿੰਡ ਵਾਲਿਆਂ ਨੂੰ, ਨਸੀਰਾਬਾਦ ਪਿੰਡ ਵਾਲਿਆਂ ਨੂੰ ਵੀ ਇਹ ਅਪੀਲ ਕਰਦਾ ਕਿ ਇਹ ਜਿਹੜੇ ਵੀ ਆਉਂਦੇ ਆ ਨਾ ਇਹ ਇੱਥੇ ਵੇਚਣ ਸਬਜ਼ੀ ਜਾਂ ਕੋਈ, ਇਹਨਾਂ ਦਾ ਪਹਿਲਾਂ ਕੰਡੇ ਚੈੱਕ ਕਰੋ, ਉਸ ਤੋਂ ਬਾਅਦ ਸਮਾਨ ਖਰੀਦੋ।
ਜੀ। ਜੀ। ਜੀ।
ਜਿਹਦਾ ਵੀ ਕਿਸੇ ਦਾ ਕੋਈ ਘੱਟ ਨਿਕਲਦਾ ਸਾਨੂੰ ਦੱਸੋ, ਅਸੀਂ ਇਹਨਾਂ ਨੂੰ ਪੁੱਛਦੇ ਹਾਂ।
ਠੀਕ। ਤੇ ਅੱਜ ਕਿੰਨੇ ਬੰਦਿਆਂ ਦੇ ਕੰਡੇ ਆਹ ਘੱਟ ਨਿਕਲੇ ਆ ਜੀ ਬੱਟੇ?
ਆਹ ਤਿੰਨ ਬੰਦੇ ਇੱਥੇ ਇਹਨਾਂ ਦੇ ਖੜੇ ਆ, ਇਹਨਾਂ ਦੇ ਘੱਟ ਨਿਕਲੇ ਆ, ਇੱਕ ਦਾ ਇਲੈਕਟ੍ਰੋਨਿਕ ਆ, ਉਹ ਸਹੀ ਆ।
ਉਹ ਸਹੀ ਆ।
ਹਾਂਜੀ।
ਤੇ ਹੁਣ ਜਿਨ੍ਹਾਂ ਦੇ ਘੱਟ ਨਿਕਲੇ ਆ ਉਹ ਪਿੰਡ ਸਬਜ਼ੀ ਵੇਚੂਗੇ ਕਿ ਨਹੀਂ?
ਨਹੀਂ, ਇਹਨਾਂ ਨੂੰ ਇੱਥੋਂ ਕਿਹਾ ਵਾਪਸ ਚੱਲ ਜਾਓ,
ਤੇ ਬਾਕੀ ਇਲੈਕਟ੍ਰੋਨਿਕ ਕੰਡੇ ਵਾਲਾ ਜੀ?
ਉਹ ਵੇਚ ਸਕਦਾ।
ਠੀਕ ਹੈ।
ਹਾਂਜੀ।
ਤੇ ਹੋਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਦੇ ਆਹ ਬੱਟੇ ਚੈੱਕ ਕਰੋ, ਪਾਸ ਕਰਾਓ।
ਜੀ।
ਇਹ ਕੀ ਇਹ ਦਿੰਦੇ ਕਿਸੇ ਨੂੰ, ਸਰਕਾਰ ਨੂੰ ਦਿੰਦੇ ਕੁਛ? ਕੁਛ ਵੀ ਨਹੀਂ ਦਿੰਦੇ, ਜੋ ਇਹ ਵੱਟਦੇ ਆ ਆਪਣੇ ਲਈ ਜਾਂਦੇ ਘਰ ਨੂੰ।